ਨਮਸਕਾਰ ਜੀ, ਮੈਂ ਹਾਂ ਨਿਤਿਨ ਸਿੰਗਲਾ। ਅੱਜ ਸਾਡੇ ਨਾਲ ਹੈ ਅਜੀਤ ਨਿਊਜ਼ਪੇਪਰ ਤੋਂ ਮਨੋਜ ਕੁਮਾਰ ਜੀ। ਅੱਜ ਆਪਾਂ ਮਨੋਜ ਕੁਮਾਰ ਜੀ ਤੋਂ ਐਜੂਕੇਸ਼ਨ ਸਿਸਟਮ ਬਾਰੇ ਕੁਝ ਪ੍ਰਸ਼ਨ ਪੁੱਛਾਂਗੇ। ਹਾਂਜੀ ਮਨੋਜ ਕੁਮਾਰ ਜੀ, ਫਸਟ ਆਫ ਆਲ ਤੁਹਾਡਾ ਸਾਡੇ ਚੈਨਲ ਉੱਪਰ ਸਵਾਗਤ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਅ, ਨਮਸਕਾਰ, ਸਤਿ ਸ੍ਰੀ ਅਕਾਲ। ਕਾਫੀ ਅਰਸੇ ਦੇ ਬਾਅਦ ਅੱਜ ਫੇਰ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਬੜੀ ਖੁਸ਼ੀ ਆ ਕਿ ਬੀਐਸ ਨਿਊਜ਼ ਚੈਨਲ ਵਾਲਿਆਂ ਨੇ ਤੁਹਾਨੂੰ, ਨਿਤਿਨ ਜੀ ਨੂੰ ਉਰੇ ਅਪਾਇੰਟਡ ਕੀਤਾ ਆ, ਤੇ ਇਸ ਗੱਲ ਦੀ ਮੈਂ ਅ, ਲੋਕਾਂ ਤੋਂ ਵੀ ਉਮੀਦ ਲੱਗਿਆ ਕਰਦਾ ਵੀ ਉਹ ਲੋਕ ਵੀ ਤੁਹਾਨੂੰ ਬਹੁਤ ਅ, ਜਿਵੇਂ ਕਹਿੰਦੇ ਆ, ਆਪਣੇ ਵੈਲ ਵਿਸ਼ਰ ਦੇ ਤੌਰ ਤੇ ਲੈਣਗੇ। ਹਾਂਜੀ ਨਿਤਿਨ ਜੀ।
ਹਾਂਜੀ ਮਨੋਜ ਜੀ, ਅਸੀਂ ਪਹਿਲਾ ਕੁਐਸਚਨ ਤੁਹਾਡੇ ਤੋਂ ਆਹ ਪੁੱਛਣਾ ਚਾਹਾਂਗੇ ਕਿ ਅੱਜ ਦੇ ਐਜੂਕੇਸ਼ਨ ਸਿਸਟਮ ਤੇ ਪੁਰਾਣੇ ਐਜੂਕੇਸ਼ਨ ਸਿਸਟਮ ਦੇ ਵਿੱਚ ਅੱਜ ਅੱਜ ਤੱਕ ਹੁਣ ਕੀ ਤਬਦੀਲੀ ਆ ਚੁੱਕੀ ਹੈ?
ਨਹੀਂ ਦੇਖੋ ਜੀ, ਜੇ ਆਪਾਂ ਤਬਦੀਲੀਆਂ ਦੀ ਗੱਲ ਕਰੀਏ ਤਾਂ ਤਬਦੀਲੀ ਬਹੁਤ ਜ਼ਿਆਦਾ ਆ ਚੁੱਕੀ ਆ, ਜ਼ਮੀਨ ਆਸਮਾਨ ਦਾ ਫਰਕ ਆ। ਜਿਹੜੀ ਪੁਰਾਣੀ ਐਜੂਕੇਸ਼ਨ ਸੀ ਉਹ ਸੀਗੀ ਗਰਾਊਂਡ ਲੈਵਲ ਤੇ, ਅੱਜ ਦੀ ਜਿਹੜੀ ਐਜੂਕੇਸ਼ਨ ਆ ਉਹ ਹੈਗੀ ਆ ਅਪਰ ਲੈਵਲ ਤੇ। ਅਪਰ ਲੈਵਲ ਦਾ ਮਤਲਬ ਇਹ ਆ ਕਿ ਅੱਜ ਦਾ ਜਿਹੜਾ ਸਾਡਾ ਬੱਚਾ ਆ, ਉਹ ਜਨਮ ਲੈਣ ਤੋਂ ਬਾਅਦ ਜੇ ਉਹ ਸਕੂਲ ਜਾਣ ਦੀ ਉਹਦੀ ਏਜ ਹੁੰਦੀ ਹੈ ਤਾਂ ਉਹਦੇ ਮਾਂ-ਬਾਪ ਦੀ ਇੱਛਾ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਆ ਕਿ ਇਹਨੂੰ ਅਸੀਂ ਕਨਵੈਂਟ ਸਕੂਲ 'ਚ ਪਾਣਾ, ਇਹਨੂੰ ਅਸੀਂ ਇੰਗਲਿਸ਼ ਦੇ ਮਾਹੌਲ 'ਚ ਲੈ ਕੇ ਜਾਣਾ। ਕਦੇ ਉਸ ਗਰਾਊਂਡ ਲੈਵਲ ਦੀ ਗੱਲ ਨਹੀਂ ਹੁੰਦੀ ਕਿ ਬੱਚੇ ਦਾ ਬੇਸ ਅਸੀਂ ਮਜ਼ਬੂਤ ਕਰਨਾ। ਬਹੁਤ ਫਰਕ ਆ, ਔਰ ਇਹੀ ਇੱਕ ਕਾਰਨ ਆ ਕਿ ਉਸ ਐਜੂਕੇਸ਼ਨ ਦੇ ਬੇਸ ਦੇ ਉੱਤੇ ਕੁਝ ਪੋਜ਼ਿਟਿਵ ਵੀ ਐਨਰਜੀ ਆਈਆਂ ਨੇ ਤੇ ਕੁਝ ਨੈਗੇਟਿਵ ਵੀ ਮਾਹੌਲ ਲੋਕਾਂ ਦੇ ਸਾਹਮਣੇ ਨਜ਼ਰ ਆ ਰਹੇ ਆ।
ਹੁਣ ਜਿਵੇਂ ਮਨੋਜ ਜੀ ਤੁਸੀਂ ਕਿਹਾ ਕਿ ਜਿਵੇਂ ਅੱਜ ਕੱਲ੍ਹ ਨਵੇਂ ਸਕੂਲ ਖੁੱਲ੍ਹੇ ਆ, ਸਮਾਰਟ ਸਕੂਲ ਖੁੱਲ੍ਹ ਰਹੇ ਨੇ, ਕਨਵੈਂਟ ਸਕੂਲ ਖੁੱਲ੍ਹ ਵੀ ਖੁੱਲ੍ਹ ਰਹੇ ਨੇ, ਬਟ ਫਿਰ ਵੀ ਕੀ ਕਾਰਨ ਆ ਕਿ ਇੰਨੇ ਵਧੀਆ ਸਕੂਲ ਖੁੱਲ੍ਹਣ ਤੋਂ ਬਾਅਦ ਵੀ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣਾ ਪੈ ਰਿਹਾ?
ਦੇਖੋ, ਸਭ ਤੋਂ ਵੱਡੀ ਗੱਲ ਕੀ ਆ ਕਿ ਸਾਡਾ ਐਜੂਕੇਸ਼ਨ ਦਾ ਲੈਵਲ ਜਿੰਨਾ ਮਰਜ਼ੀ ਹਾਈ ਲੈਵਲ ਤੇ ਪਹੁੰਚ ਚੁੱਕਿਆ, ਜਿੰਨੇ ਮਰਜ਼ੀ ਅਸੀਂ ਅਪਰ ਕਲਾਸ ਤੇ ਪਹੁੰਚ ਚੁੱਕੇ ਆ, ਸਭ ਤੋਂ ਮਾਈਨਸ ਪੁਆਇੰਟ ਕੀ ਆ ਕਿ ਸਾਡਾ ਜਿਹੜਾ ਆਲਾ ਦੁਆਲਾ ਆ ਜਾਂ ਸਾਡਾ ਜਿਹੜਾ ਮਾਹੌਲ ਆ, ਉਹ ਪੋਲੀਟੀਕਲ ਲੋਕ ਉਹਨੂੰ ਸੇਫਟੀ ਹਜੇ ਤੱਕ ਦੇ ਹੀ ਨਹੀਂ ਪਾਏ। ਅੱਜ ਵੀ ਹਾਲਾਤ ਇਹ ਨੇ ਕਿ ਜੇ ਤੁਹਾਡੀ ਜੇਬ 'ਚ ਪੈਸਾ ਆ, ਜੇ ਤੁਹਾਡੇ ਕੋਲ ਸਿਫਾਰਸ਼ ਆ, ਅਪਰੋਚ ਆ ਜਾਂ ਕੋਈ ਮਾਹੌਲ ਤੁਹਾਡੇ ਕੋਲ ਹੈਗਾ, ਜੈਕ ਆ, ਤਾਂ ਤੁਹਾਨੂੰ ਅੱਜ ਵੀ ਕੋਈ ਨਾ ਕੋਈ ਵਧੀਆ ਜੌਬ ਮਿਲਦੀ ਆ। ਮੈਂ ਇੱਥੇ ਸਰਕਾਰੀ ਜੌਬ ਦੀਆਂ ਗੱਲਾਂ ਨਹੀਂ ਕਰਦਾ, ਤੁਸੀਂ ਕਿਸੇ ਪਾਸੇ ਵੀ ਲੈ ਕੇ ਚਲੇ ਜਾਓ। ਉਹ ਸਭ ਤੋਂ ਵੱਡਾ ਕਾਰਨ ਕੀ ਆ ਕਿ ਸ- ਇੱਕ ਪੋਸਟ ਦੇ ਲਈ ਬੰਦੇ ਅਪਲਾਈ ਕਰਨ ਵਾਲੇ ਨੇ ਜੀ ਪੱਚੀ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਡੀ ਬੰਦੇ, ਐਮਐਸਸੀ ਬੰਦੇ, ਹਾਇਰ ਐਜੂਕੇਟਡ ਬੰਦੇ, ਅੱਜ ਹਾਲਾਤ ਇਹ ਨੇ ਕਿ ਛੇ ਛੇ ਹਜ਼ਾਰ ਰੁਪਏ ਤੇ, ਦਸ ਦਸ ਹਜ਼ਾਰ ਤੇ, ਅੱਠ ਅੱਠ ਹਜ਼ਾਰ ਤੇ ਵਿਚਾਰੇ ਜੌਬ ਕਰਨ ਨੂੰ ਤਿਆਰ ਨੇ। ਦਸ ਹਜ਼ਾਰ ਦਾ ਮਤਲਬ ਇਹ ਹੈ ਕਿ ਤਿੰਨ ਸੌ ਤੇਤੀ ਰੁਪਏ ਪਰ ਡੇ ਦੀ ਦਿਹਾੜੀ। ਹੁਣ ਤੁਸੀਂ ਆਪ ਸੋਚ ਸਕਦੇ ਹੋ ਵੀ ਤਿੰਨ ਸੌ ਤੇਤੀ ਰੁਪਏ ਦੇ ਵਿੱਚ ਇੱਕ ਡੀ ਬੰਦਾ ਜੇ ਕਿਤੇ ਜੌਬ ਕਰ ਰਿਹਾ ਹੋਵੇ, ਉਹ ਬੰਦਾ ਸਿੰਗਲ ਹੈਂਡ ਵੀ ਆਪਣਾ ਕਾਰੋਬਾਰ ਜਾਂ ਆਪਣਾ ਸਿੰਗਲ ਹੈਂਡ ਵੀ ਉਹਦਾ ਗੁਜ਼ਾਰਾ ਨਹੀਂ ਹੋ ਸਕਦਾ, ਤੇ ਜੇ ਕਿਤੇ ਉਹਦੀ ਫੈਮਿਲੀ ਹੋਵੇ, ਬੱਚੇ ਹੋਣ, ਮਾਪੇ ਹੋਣ, ਤਾਂ ਤੁਸੀਂ ਇਮੇਜਿਨ ਕਰੋ ਉਹ ਬੰਦਾ ਇਸ ਲੈਵਲ ਦੇ ਉੱਤੇ ਕਿੱਦਾਂ ਆਪਣੇ ਆਪ ਨੂੰ ਸਰਵਾਈਵ ਕਰ ਪਾਊਗਾ।
ਹਾਂਜੀ, ਜਿਵੇਂ ਅੱਜ ਕੱਲ੍ਹ ਜਿਵੇਂ ਮਨੋਜ ਜੀ ਤੁਸੀਂ ਕਿਹਾ ਕਿ ਜਿਵੇਂ ਦਸ ਹਜ਼ਾਰ, ਅੱਠ ਹਜ਼ਾਰ ਤੇ ਵੀ ਆਪਣੇ ਯੁਵਾ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਹਨ, ਬਟ ਜਦੋਂ ਆਪਾਂ ਦੇਖਦੇ ਹਾਂ, ਜਦੋਂ ਸਕੂਲ ਦੀ ਗੱਲ ਕਰੀਏ, ਅੱਜ ਕੱਲ੍ਹ ਜਿਹੜੇ ਦੀ ਫੀਸ ਇਹ ਪੰਜ ਜਾਂ ਛੇ ਹਜ਼ਾਰ ਇੱਕ ਮਹੀਨੇ ਦੀ ਹੁੰਦੀ ਹੈ, ਤੇ ਜਦੋਂ ਹੁਣ ਇੱਕ ਬੱਚਾ ਆਪਣੇ ਪੰਦਰਾਂ ਵੀਹ ਸਾਲ ਆਪਣੇ ਪੜ੍ਹਾਈ ਵਿੱਚ ਲਗਾਊਗਾ, ਤੇ ਹਰ ਫੈਮਿਲੀ ਆਹੀ ਮਤਲਬ ਐਕਸਪੈਕਟ ਕਰਦੀ ਆ ਕਿ ਉਹਨਾਂ ਦਾ ਬੱਚਾ ਘੱਟੋ ਘੱਟ ਇੱਕ ਪੰਜਾਹ ਸੱਠ ਹਜ਼ਾਰ ਮੰਥਲੀ ਇਨਕਮ ਦੇ ਤਾਂ ਆਵੇ। ਪਰ ਤੁਹਾਡੇ ਅਨੁਸਾਰ ਕੀ ਮਤਲਬ ਇਹਦੇ ਵਿੱਚ ਸਰਕਾਰ ਦਾ ਦੋਸ਼ ਆ ਕਿ ਮਤਲਬ ਆਪਣੀ ਐਜੂਕੇਸ਼ਨ ਸਿਸਟਮ ਦੇ ਦੋਸ਼ ਆ?
ਨਹੀਂ, ਇਹਦੇ ਵਿੱਚ ਦੇਖੋ ਰਲਾ ਮਿਲਾ ਕੇ ਚੱਲੀਏ ਤਾਂ ਮੈਕਸੀਮਮ ਦੇਖੋ ਦੋਸ਼ ਮੈਂ ਇਹੀ ਕਹਿ ਸਕਦਾ ਕਿ ਸਾਡੇ ਪੋਲੀਟੀਕਲ ਲੋਕਾਂ ਦਾ, ਕਿਉਂਕਿ ਸਾਡੀਆਂ ਸਰਕਾਰਾਂ ਨੇ, ਸਾਡੇ ਲੀਡਰਾਂ ਨੇ ਸਾਨੂੰ ਮਾਹੌਲ ਵਧੀਆ ਦੇਣਾ ਆ। ਦੇਖੋ, ਸਾਨੂੰ ਤਾਂ ਕੋਈ ਐਜੂਕੇਸ਼ਨ ਦੇ ਨਾਂ ਦੇ ਉੱਤੇ ਇੱਕ ਬਹੁਤ ਵਧੀਆ ਪਲੇਟਫਾਰਮ ਦਿੱਤਣ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਤੁਸੀਂ ਡਿਗਰੀਆਂ ਲੈ ਲਓ, ਡਿਗਰੀਆਂ ਲੈ ਕੇ ਤੁਸੀਂ ਧੱਕੇ ਧੱਕੇ ਆਪਣੇ ਵੱਲੋਂ ਲੈਣੇ ਸ਼ੁਰੂ ਕਰ ਦਿਓ। ਔਰ ਅਸਲ ਦੇ ਵਿੱਚ ਗਰਾਊਂਡ ਲੈਵਲ ਦੀ ਜਿਹੜੀ ਪਿਕਚਰ ਆ, ਉਹ ਇਹ ਆ ਕਿ ਜਿਹੜੀਆਂ ਵੀ ਐਜੂਕੇਸ਼ਨਲ ਮਾਹੌਲ ਨੇ, ਇੰਸਟੀਚਿਊਟਸ ਨੇ, ਯੂਨੀਵਰਸਿਟੀਜ਼ ਨੇ ਹੈਗੀਆਂ ਨੇ, ਕਾਲਜ ਹੈਗੇ ਨੇ, ਤੁਸੀਂ ਇਹਨਾਂ ਦੀ ਬੈਕਗ੍ਰਾਉਂਡ ਲਾ ਕੇ ਦੇਖ ਲਿਓ, ਮੈਕਸੀਮਮ ਇਹਨਾਂ ਦੇ ਓਨਰ ਪੋਲੀਟੀਕਲ ਲੋਕ ਨੇ। ਕਿਉਂਕਿ ਸਾਡੇ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਢਾਂਚਾ ਬਣਾਇਆ ਗਿਆ ਵੀ ਐਜੂਕੇਸ਼ਨ, ਐਜੂਕੇਸ਼ਨ, ਐਜੂਕੇਸ਼ਨ। ਐਜੂਕੇਸ਼ਨ ਦਾ ਮਤਲਬ ਖਾਲੀ ਡਿਗਰੀ। ਸਾਡੇ ਹਿੰਦੁਸਤਾਨ ਦੇ ਵਿੱਚ ਐਜੂਕੇਸ਼ਨ ਦਾ ਮਤਲਬ ਬਰਾਬਰ is equal to ਕੀ ਹੈ? ਡਿਗਰੀ, ਨਾ ਕਿ ਗਰਾਊਂਡ ਲੈਵਲ ਦੇ ਉੱਤੇ ਬੇਸਿਕਲੀ ਨੌਲੇਜ। ਔਰ ਫੋਰਨੀਅਰ ਲੋਕ ਕੀ ਕਰਦੇ ਨੇ? ਜਿਹੜਾ ਫੋਰਨ ਦਾ ਸਿਸਟਮ ਆ, ਉੱਥੇ ਤੁਸੀਂ ਲੋਕਲ ਬੰਦੇ ਕੋਲ ਚਲੇ ਜਾਓ, ਜਿਹੜਾ ਉੱਥੇ ਦਾ ਲੋਕਲ ਗੋਰਾ ਵੀ ਆ, ਸਿਟੀਜ਼ਨ ਆ, ਉਹ ਬੰਦਿਆ ਵੀ ਉੱਥੇ ਜੌਬ ਤੇ ਲੱਗਿਆ ਹੋਇਆ, ਤੁਹਾਡੇ ਨਾਲ ਵਰਕ ਕਰ ਰਿਹਾ, ਇਕੁਐਲਿਟੀ ਹੈਗੀ ਆ। ਉਹ ਐਜੂਕੇਸ਼ਨ ਨੂੰ ਮਹੱਤਤਾ ਦਿੰਦੇ ਨੇ, ਪਰ ਉਹ ਗਰਾਊਂਡ ਲੈਵਲ ਦੇ ਉੱਤੇ ਜ਼ਿਆਦਾ ਉਸ ਚੀਜ਼ ਨੂੰ ਐਕਸਪੀਰੀਅੰਸ ਲੈ ਕੇ ਚੱਲਦੇ ਨੇ।
ਹੁਣ ਮਨੋਜ ਜੀ, ਤੁਹਾਡੇ ਅਨੁਸਾਰ ਜਿਵੇਂ ਹੁਣ ਕੱਲ ਵੀ ਇੱਕ ਅਖਬਾਰ 'ਚ ਨਿਊਜ਼ ਆਈ, ਉਸ ਉਸ ਵਿੱਚ ਆਹ ਮੈਂਸ਼ਨ ਕੀਤਾ ਹੋਇਆ ਸੀ ਕਿ ਜਿਵੇਂ ਅੱਜ ਪੰਜਾਬ ਸਰਕਾਰ ਦੇ ਉੱਪਰ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਆ, ਤੇ ਇਸ ਸਾਲ ਸਰਕਾਰ ਨੇ ਐਜੂਕੇਸ਼ਨ ਸਿਸਟਮ ਤੇ ਹੈਲਥ ਸਿਸਟਮ ਦੇ ਉੱਪਰ ਜੋ ਬਜਟ ਸੀਗਾ ਉਹਦੇ ਵਿੱਚ ਕੱਟ ਆਫ ਕਰਤਾ।
ਹੂੰ
ਹੁਣ ਤੁਹਾਡੇ ਅਕੋਰਡਿੰਗ ਜੇ ਹੁਣ ਆਪਾਂ ਆਪਣਾ ਐਜੂਕੇਸ਼ਨ ਸਿਸਟਮ ਇੰਪਰੂਵ ਕਰਨਾ, ਤਾਂ ਤੁਸੀਂ ਸਰਕਾਰ ਨੂੰ ਕੀ ਹਦਾਇਤਾਂ ਦੇਣਾ ਚਾਹੋਗੇ?
ਹੂੰ ਨਹੀਂ, ਐਜੂਕੇਸ਼ਨ ਸਿਸਟਮ ਇੰਪਰੂਵ ਕਰਨਾ ਜ਼ਰੂਰੀ ਆ, ਮੈਂ ਇਹ ਨਹੀਂ ਕਹਿੰਦਾ। ਮੈਂ ਇਹ ਵੀ ਨਹੀਂ ਇਸ ਗੱਲ ਦੇ ਨਾਲ ਹੱਕ 'ਚ ਹੈਗਾ ਵੀ ਤੁਹਾਡੇ ਬੱਚੇ ਅਨਪੜ੍ਹ ਰਹਿ ਜਾਣ ਜਾਂ ਸਾਡੀ ਯੂਥ ਅਨਪੜ੍ਹ ਰਹਿ ਜਾਵੇ। ਐਜੂਕੇਸ਼ਨ ਸਿਸਟਮ ਉਸ ਲੈਵਲ ਤੱਕ ਤੁਸੀਂ ਮਜ਼ਬੂਤ ਕਰੋ ਕਿ ਬੱਚੇ ਨੂੰ ਲੋਅਰ ਲੈਵਲ ਤੇ, ਗਰਾਊਂਡ ਲੈਵਲ ਤੇ ਮਜ਼ਬੂਤ ਕੀਤਾ ਜਾਵੇ। ਹੁਣ ਬੱਚਾ ਆ, ਬੱਚਾ ਡਿਗਰੀ ਲੈ ਕੇ ਤਾਂ ਆ ਗਿਆ, ਪਰ ਬੱਚੇ ਨੂੰ ਬੇਸਿਕਲੀ ਨੌਲੇਜ ਹੀ ਨਹੀਂ ਹੁੰਦੀ ਹੈਗੀ। ਉਹਦੇ ਕੋਲ ਐਮਐਸਸੀ ਡਿਗਰੀ ਆ, ਪੀਐਚਡੀ ਦੀ ਡਿਗਰੀ ਆ, ਚਾਹੇ ਕਿਸੇ ਲੈਵਲ ਤੇ ਵੀ ਡਿਗਰੀ ਲੈ ਕੇ ਆਇਆ, ਪਰ ਡਿਗਰੀ ਤਾਂ ਹੈ ਨਾ, ਉਹਨੇ ਜ਼ਿੰਦਗੀ ਦੇ ਸਾਲ ਤਾਂ ਉਹਨੇ ਉਹਦੇ ਵਿੱਚ ਵੇਸਟ ਕੀਤੇ ਆ ਨਾ, ਲਗਾਏ ਤਾਂ ਹੈ ਨਾ, ਟਾਈਮ ਤਾਂ ਲਗਾਇਆ ਨਾ ਉਹਨੇ ਆਪਣੀ ਆਪਣੀ ਲਾਈਫ ਦਾ, ਆਪਣੀ ਜਵਾਨੀ ਦਾ ਦਿੱਤੀ ਆ ਨਾ। ਉਸ ਚੀਜ਼ ਹੋਣ ਦੇ ਬਾਵਜੂਦ ਵੀ ਜਦੋਂ ਉਸ ਬੰਦੇ ਦੇ ਹੱਥ ਕੋਈ ਪ੍ਰੋਪਰ, ਜਿਵੇਂ ਕਹਿ ਦਈਏ ਵੀ ਉਹਨੂੰ ਉਹਦਾ ਮੁੱਲ ਹੀ ਨਹੀਂ ਮਿਲਦਾ, ਤਾਂ ਉਹ ਦੇਖੋ ਨਿਰਾਸ਼ ਹੁੰਦਾ। ਔਰ ਕੀ ਅੱਜ ਹਾਲਾਤ ਆ ਕਿ ਮੈਨੂੰ ਜੋ ਆਪਣੇ ਆਪ ਨੂੰ